ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ kakra_property_dealer page ਤੇ। ਅੱਜ ਜੀ ਆਪਾਂ ਲੈ ਕੇ ਆਏ ਹਾਂ ਜੀ ਕੋਠੀ, ਪਟਿਆਲਾ ਯੂਨੀਵਰਸਿਟੀ ਦੇ ਵਿੱਚ ਹੈ, ਦੇਖ ਸਕਦੇ ਹੋ ਤੁਸੀਂ। ਇਹ 66 ਫੁੱਟੇ ਰੋਡ ਤੇ ਆਂਦੀ ਹੈ ਜੀ ਕੋਠੀ। ਤੇ ਉਰੇ ਤੁਸੀਂ ਦੇਖ ਸਕਦੇ ਹੋ, ਇੱਕ ਜੇ ਬੰਦੇ ਨੇ ਦੁਕਾਨ ਬਣਾਉਣੀ ਹੋਵੇ, ਦੁਕਾਨ ਬਣਾਉਣ ਜੋਗੇ ਆਪਾਂ ਪਲਾਟ ਛੱਡਿਆ ਹੋਇਆ, ਵਿੱਚ ਜਗ੍ਹਾ ਛੱਡੀ ਹੋਈ ਹੈ। ਤੇ ਉਰੇ ਗੱਡੀਆਂ ਤੁਸੀਂ ਦੇਖ ਸਕਦੇ ਹੋ, ਚਾਰ ਪੰਜ ਗੱਡੀਆਂ ਆਰਾਮ ਨਾਲ ਲੱਗ ਸਕਦੀਆਂ ਨੇਗੀਆਂ। ਬਹੁਤ ਖੁੱਲੀ ਜਗ੍ਹਾ ਦਿੱਤੀ ਪਈ ਹੈ ਪਾਰਕਿੰਗ ਦੀ। ਤੇ ਇਹ ਕੋਠੀ ਦੀ ਜਗ੍ਹਾ ਇਹ ਹੈਗੀ ਆ ਜੀ 283 ਗਜ ਦੇ ਵਿੱਚ ਜਗ੍ਹਾ ਹੈ। ਤਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਕੋਠੀ। ਤਾਂ ਦੇਖੋ, ਤੇ ਅੰਦਰ ਆਂਦੇ ਸਾਰ ਹੀ ਤੁਹਾਨੂੰ ਇੱਧਰਲੇ ਪਾਸੇ ਕਿਚਨ ਮਿਲ ਜੂਗੀ। ਕਿਚਨ ਦਾ ਵੀ ਕੰਮ ਬਹੁਤ ਵਧੀਆ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਲੱਕੜ ਲੁੱਕੜ ਦਾ ਕੰਮ ਸਾਰਾ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਸਾਰੀ ਸਾਫ ਕਿਚਨ, ਕੰਮ ਬਹੁਤ ਕੀਤਾ ਹੋਇਆ। ਇੱਧਰਲੇ ਪਾਸੇ ਆ ਜਾਂਦਾ ਆਪਣਾ ਇੱਕ ਕਮਰਾ, ਤੇ ਨਾਲ ਇੱਧਰ ਸ਼ੀਸ਼ਾ ਸ਼ੂਸ਼ਾ ਸਾਰਾ ਲੱਗਿਆ ਪਿਆ। ਅਟੈਚ ਬਾਥਰੂਮ ਹੈ ਇੱਧਰ, ਤੁਸੀਂ ਦੇਖ ਸਕਦੇ ਹੋ, ਅਟੈਚ ਬਾਥਰੂਮ ਹੈ। ਇੱਧਰ ਕਪਬੋਰਡ ਵਗੈਰਾ ਸਾਰੇ ਲੱਗੇ ਨੇ, LED panel ਵੀ ਲੱਗਿਆ ਹੋਇਆ। ਤੇ ਪਿੱਛੇ
ਵੀ ਆਪਾਂ ਨੂੰ ਜਗ੍ਹਾ ਦਿੱਤੀ ਪਈ ਹੈ ਜੀ, ਵੈਂਟੀਲੇਸ਼ਨ ਵਾਂਗੂ ਤੁਸੀਂ ਸਮਝ ਸਕਦੇ ਹੋਗੇ ਜਗ੍ਹਾ ਦਾ। ਤੇ ਇੱਧਰ ਆਪਾਂ ਦੂਜੇ ਕਮਰੇ ਵੱਲ ਵੱਧਦੇ ਆਂਗੇ। ਦੂਜੇ ਕਮਰਾ ਵੀ ਸੇਮ ਟੂ ਸੇਮ ਦਿੱਤਾ ਹੋਇਆ ਜੀ ਆਪਣਾ ਦੂਜਾ ਕਮਰਾ, ਦੇਖ ਸਕਦੇ ਹੋ ਤੁਸੀਂ। ਤੇ ਸਾਈਡ ਤੇ ਵਿੰਡੋ ਹੈ ਤੇ ਸਾਈਡ ਦੇ ਨਾਲ ਹੀ ਆਪਾਂ ਨੂੰ ਡੋਰ ਦਿੱਤਾ ਹੋਇਆ ਬਾਹਰ ਜਾਣ ਨੂੰ। LED panel ਇਹ 'ਚ ਵੀ ਲੱਗਿਆ ਹੋਇਆ ਹੈ। ਕੱਪ ਬੋਰਡ ਆਪਾਂ ਨੂੰ ਦਿੱਤੇ ਪਏ ਨੇਗੇ, ਨਾਲ ਸ਼ੀਸ਼ਾ ਦਿੱਤਾ ਹੋਇਆ। ਤਾਂ ਬਾਹਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਕਿਚਨ ਦੇ ਨਾਲ ਹੀ ਆਪਾਂ ਨੂੰ ਖੁੱਲ੍ਹਾ ਏਰੀਆ ਮਿਲਦਾ ਹੈਗਾ, ਆਪਾਂ ਟੇਬਲ ਵੀ ਲਾ ਸਕਦੇ ਹਾਂਗੇ ਡਾਈਨਿੰਗ। ਤੇ ਸਾਹਮਣੇ ਡਰਾਇੰਗ ਰੂਮ ਹੈ ਤੇ ਇਧਰ ਅਟੈਚ ਵਾਸ਼ਰੂਮ ਹੈਗਾ, ਜਿਵੇਂ ਆਪਣੇ ਆ ਜਾਂਦੇ ਨੇ ਰਿਸ਼ਤੇਦਾਰ ਆ ਜਾਂਦੇ ਨੇ ਤੇ ਠੀਕ ਹੈ ਜੀ, ਆਪਾਂ ਉਹਨਾਂ ਨੂੰ ਬਿਠਾ ਸਕਦੇ ਹਾਂ। ਤੇ ਉੱਪਰ ਜਾਂਦੇ ਆਂਗੇ ਆਪਾਂ, ਉੱਪਰ ਵੀ ਆਪਾਂ ਨੂੰ ਦੋ ਕਮਰੇ ਤੇ ਇੱਕ ਕਿਚਨ ਹੈ ਤੇ ਉੱਪਰ ਝੂਮਰ ਲੱਗਿਆ ਪਿਆ ਹੈ, ਇਹ ਕੋਠੀ ਦੀ ਸ਼ਾਨ ਵਧਾ ਰਿਹਾ ਹੈਗਾ। ਬਾਹਰਲੇ ਪਾਸੇ ਇਹ ਆ ਰਿਹਾ ਜੀ ਆਪਣਾ ਬਾਹਰਲਾ ਏਰੀਆ, ਤੇ ਇਧਰ ਨਾਲ ਹੀ ਆਪਾਂ ਨੂੰ ਰਿਹਾਇਸ਼ੀ ਏਰੀਆ ਮਿਲ ਰਿਹਾ ਹੈਗਾ। ਤੇ ਇਸ ਸਾਹਮਣੇ ਆਪਾਂ ਨੂੰ ਰੋਡ ਮਿਲ ਰਿਹਾ ਹੈਗਾ, ਰੋਡ ਤੇ ਕੋਠੀ ਹੈ ਜੀ, ਪਹਿਲੀ ਕੋਠੀ ਹੈ ਇਹ। ਤੇ ਆਪਣਾ ਅੰਦਰ ਜਾਣ ਸਾਰ ਹੀ ਆਪਾਂ ਨੂੰ ਇੱਕ ਕਿਚਨ ਮਿਲਦਾ ਹੈਗਾ ਛੋਟਾ ਜਿਹਾ। ਇਹ ਆਪਣਾ ਹੈਗਾ ਜੀ ਕਮਰਾ ਕਿਚਨ ਦੇ ਨਾਲ। ਤੇ ਇੱਧਰ ਆਪਾਂ ਨੂੰ ਕਿਚਨ ਦੇ ਸਾਹਮਣੇ ਆਪਾਂ ਨੂੰ ਵਿਊ ਦੇਖਣ ਨੂੰ ਆਪਾਂ ਨੂੰ ਇੱਕ ਵਿੰਡੋ ਲਗਾਈ ਗਈ ਹੈਗੀ। ਤੇ ਇਹ ਜੀ ਆਪਣਾ ਬਾਹਰ ਨੂੰ ਜਾਣ ਨੂੰ ਰਸਤਾ, ਆਪਣਾ ਬਾਹਰ ਉੱਪਰ ਟੈਰਿਸ ਜਾਣ ਵਾਸਤੇ ਪੌੜੀਆਂ ਦਿੱਤੀਆਂ ਹੋਈਆਂ ਨੇ ਤੇ ਪਿੱਛੇ ਵੀ ਰਿਹਾਇਸ਼ੀ ਏਰੀਆ ਹੈਗਾ। ਤਾਂ ਆਪਾਂ ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਕਮਰਾ ਜੀ ਇਹ। ਤੇ ਆਪਣਾ ਅਗਲਾ ਕਮਰਾ ਆ ਗਿਆ ਜੀ, ਤੇ ਇਹਦੇ ਵੀ ਵਿੰਡੋ ਦਿੱਤੀ ਪਈ ਹੈ ਜੀ। ਇਹਦੇ ਨਾਲ ਜੀ ਆਪਾਂ ਨੂੰ ਆਪਣਾ ਅਟੈਚ ਵਾਸ਼ਰੂਮ ਦਿੱਤਾ ਹੋਇਆ ਹੈਗਾ। ਠੀਕ ਹੈ ਜੀ, ਤੁਸੀਂ ਕੋਠੀ ਦੇਖ ਲਈ ਜੀ, ਬਹੁਤ ਵਧੀਆ ਕੋਠੀ ਹੈ ਜੀ। ਤੇ ਤੁਹਾਨੂੰ ਕੋਠੀ ਆਪਾਂ ਸਾਰੀ ਦਿਖਾਤੀ ਹੈ ਜੀ, ਤੁਹਾਨੂੰ ਬਹੁਤ ਵਧੀਆ ਕੋਠੀ ਲੱਗੀ ਹੋਊਗੀ ਜੀ। ਇਹੋ ਜਿਹੀ ਵੀਡੀਓ ਦੇਖਣ ਵਾਸਤੇ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਤੇ ਕੋਠੀ 283 ਗਜ਼ ਦੀ ਹੈ ਜੀ, ਪਟਿਆਲਾ ਯੂਨੀਵਰਸਿਟੀ 66 ਫੁੱਟਾ ਰੋਡ ਦੇ ਉੱਤੇ ਪਹਿਲੀ ਕੋਠੀ ਹੈ ਜੀ ਇਹ। ਜੇ ਤੁਹਾਨੂੰ ਵਧੀਆ ਲੱਗੀ ਹੋਈ ਜੀ ਵੀਡੀਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਤੇ ਇਹ ਆਪਣੇ ਨੰਬਰ ਚੱਲ ਰਹੇ ਨੇ, ਇਹ ਲਈ ਜੀ ਤੁਸੀਂ ਇਹ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।